ਲਓ ਵੀ ਮਿੱਤਰੋ, ਇਹ ਵੀਡੀਓ ਅੱਜ ਦੀ ਸਪੈਸ਼ਲ ਮੱਝੂਕੇ ਬਲੱਡ ਲਾਈਨ ਦੇ ਸ਼ੌਕੀਨਾਂ ਬਾਰੇ ਆ, ਜਿਹੜੇ ਮੱਝੂਕੇ ਬਲੱਡ ਲਾਈਨ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ, ਜਿਹੜੇ ਪਿਓਰ ਮੱਝੂਕੇ ਬਲੱਡ ਲਾਈਨ ਦਾ ਘੋੜਾ ਰੱਖਣਾ ਚਾਹੁੰਦੇ ਆ, ਖਰੀਦਣਾ ਚਾਹੁੰਦੇ ਆ ਤੇ ਉਹ ਤੋਂ ਸਟੱਡ ਸਰਵਿਸ ਲੈਣੀ ਚਾਹੁੰਦੇ ਆ। ਸੋ ਗੌਰ ਕਰ ਲਿਓ, ਤੁਹਾਨੂੰ ਅੱਜ ਆਪਾਂ ਪੱਚੀ ਮਹੀਨੇ ਉਮਰ ਦਾ ਬਹੁਤ ਜ਼ਿਆਦਾ ਸੋਹਣਾ ਵਛੇਰਾ ਦਿਖਾਉਣਾਗਾ। ਆਮ ਤੌਰ ਤੇ ਆਪਾਂ ਦੇਖਦੇ ਹਾਂ ਵੀ ਗ੍ਰੇ ਕਲਰ ਦੇ ਵਿੱਚ ਮਾਰਕਿੰਗ ਆ ਜਿਹੜੀ, ਮੱਥੇ ਤੇ ਬਲੇਜ ਬਹੁਤ ਘੱਟ ਆਉਂਦਾਗਾ, ਪਰ ਆਹ ਬੱਚਾ ਜਿਹੜਾ ਤੁਹਾਨੂੰ ਅੱਜ ਆਪਾਂ ਦਿਖਾਉਣ ਲੱਗੇ ਆ ਨਾ, ਇਹਦੇ ਮੱਥੇ ਉੱਤੇ ਪ੍ਰੋਪਰ ਬਲੇਜ ਆ, ਬਹੁਤ ਜ਼ਿਆਦਾ ਸੋਹਣਾ ਪਟਾਗਾ ਤੇ ਪਿਛਲੇ ਦੋ ਪੈਰ ਚਿੱਟੇ ਆ। ਬਾਕੀ ਫੌਜੀ ਘੋੜੇ ਦਾ ਪੋਤਾ ਇਹ, ਤੇ ਜਿਹੜਾ ਬਾਰਨਹਾੜੇ ਪਿੰਡ ਬਾਈ ਸੋਨੂ ਦੇ ਕੋਲੇ ਘੋੜਾ ਨਾ ਫੌਜੀ ਦਾ ਬੱਚਾ, ਉਹਦਾ ਪੁੱਤ ਆ ਇਹ। ਸੋ ਗੌਰ ਕਰ ਲਿਓ ਵੀਡੀਓ ਕੰਨੀ, ਮਾਂ ਵੀ ਇਹਦੀ ਮੱਝੂਕੇ ਬਲੱਡ ਲਾਈਨ ਦੀ ਹੋਈ ਆ। ਬਾਕੀ ਤੁਸੀਂ ਇਹਦੇ ਕਰੈਕਟਰ ਚੈੱਕ ਕਰੋ, ਬਹੁਤ ਜ਼ਿਆਦਾ ਸ਼ੌਕੀਨ ਵਛੇਰਾ ਗਾ ਦੋਸਤੋ। ਪੱਚੀ ਮਹੀਨੇ ਉਮਰ ਦੇ ਵਿੱਚ ਤੇ ਹਾਈਟ ਤਰੇਹਠ ਇੰਚ ਕਰ ਗਿਆ ਪ੍ਰੋਪਰ ਮਿਣਤੀ ਵਾਲੀ। ਜਦੋਂ ਮਰਜ਼ੀ ਕੋਈ ਭਰਾ ਆ ਕੇ ਤਸੱਲੀ ਕਰ ਸਕਦਾ। ਤੇ ਬਾਈ ਨੇ ਇਹ ਵਛੇਰਾ ਕਰਨਾਗਾ ਸੇਲ, ਹਾਲੇ ਨਕਾਂਦੀ ਆ, ਮਿਲਕ ਟੀਸੀ ਹੈਗਾ ਹਾਲੇ। ਸੋ ਕੱਦ ਕਾਠ ਤੇ ਬਾਡੀ ਬਹੁਤ ਜ਼ਿਆਦਾ ਬਣਾਊਗਾ। ਪਿੱਠ ਪੁੜਾ ਤੁਸੀਂ ਚੈੱਕ ਕਰੋ, ਚੋਬਰ ਦਾ ਜੁੱਸਾ ਬੜਾ ਭਾਰੀ ਆ, ਗਰਦਨ ਗੁਰਦਨ ਬੜੀ ਪਤਲੀ ਸੋਹਣੀ ਆ, ਮਾਰਕਿੰਗ ਬਹੁਤ ਜ਼ਿਆਦਾ ਪਿਆਰੀ ਆ। ਸੋ ਬਲੱਡ ਲਾਈਨ ਬੜੀ ਚੰਗੀ ਆ ਗਈ ਤੇ ਜਿਹੜੇ ਹਿਸਾਬ ਨਾਲ ਪੱਚੀ ਮਹੀਨੇ ਉਮਰ ਦੇ ਵਿੱਚ ਤਰੇਹਠ ਇੰਚ ਹਾਈਟ ਕਰ ਗਿਆ, ਉਸ ਹਿਸਾਬ ਨਾਲ ਘੱਟੋ ਘੱਟ ਪੈਂਹਠ ਛਿਆਹਠ ਇੰਚ ਕੱਦ ਇਹਨੇ ਹੱਸ ਕੇ ਕਰ ਜਾਣਾਗਾ ਬੜੇ ਆਰਾਮ ਦੇ ਨਾਲ। ਸੋ ਜਿਹੜੇ ਵੀ ਕੋਈ ਚਾਹਵਾਨ ਸੱਜਣ ਮੱਝੂਕੇ ਬਲੱਡ ਲਾਈਨ ਦਾ ਇਹੋ ਜਿਹਾ ਸ਼ੌਕੀਨ ਵਛੇਰਾ ਖਰੀਦਣਾ ਚਾਹੁੰਦੇ ਆ, ਤਾਂ ਬਾਈ ਸੋਹਣ ਦਾ ਕੰਟੈਕਟ ਨੰਬਰ ਕਰ ਲਓ ਨੋਟ, ਨੜਿਨਵੇਂ ਇੱਕ ਤਰਤਾਲੀ ਸੱਤਰ ਨੌ ਸੌ ਤੇਰਾਂ। ਬਾਈ ਦਾ ਜਿਹੜਾ ਪਿੰਡ ਆ ਸਿੱਧਵਾਂ ਕਲਾਂ, ਜਗਰਾਉਂ ਦੇ ਨੇੜੇ ਆ। ਜਗਰਾਉਂ ਤੋਂ ਤਕਰੀਬਨ ਦਸ ਕੁ ਕਿਲੋਮੀਟਰ ਅੱਗੇ ਪਿੰਡ ਆ ਦੋਸਤੋ। ਤੇ ਨੰਬਰ ਆਪਾਂ ਸਕਰੀਨ ਤੇ ਮੈਂਸ਼ਨ ਕਰਤਾ। ਬਾਕੀ ਕੁਆਲਿਟੀ ਵਛੇਰੇ ਦੇ ਵਿੱਚ ਬਹੁਤ ਜ਼ਿਆਦਾ ਆ। ਬਾਕੀ ਤੁਸੀਂ ਇਹਦੇ ਸੁੰਬਾ ਸਾਂਬਾ ਕੰਨੀ ਨਿਗਾਹ ਮਾਰੋ, ਜਿਵੇਂ ਮੱਝੂਕੇ ਬਲੱਡ ਲਾਈਨ ਦੇ ਵਿੱਚ ਹੈਵੀ ਸੁੰਬ ਆਉਂਦਾ ਨਾ, ਇਸ ਚੀਜ਼ ਕਰਕੇ ਇਹ ਮਜ਼ਬੂਤੀ ਕਰਕੇ ਜਾਣੀ ਜਾਂਦੀ ਆ ਬਲੱਡ ਲਾਈਨ ਆ ਜਿਹੜੀ। ਤੇ ਮਜ਼ਬੂਤੀ ਦੇ ਨਾਲ ਨਾਲ ਬੱਚੇ ਦੇ ਵਿੱਚ ਬਰੀਕੀਆਂ ਬੜੀਆਂ ਨੇ ਤੇ ਸਵਾ ਪੰਜ ਨੰਬਰ ਖੁਰੀ ਇਹਦੇ ਹੁਣ ਲੱਗਣ ਵੀ ਲੱਗ ਗਈ। ਸੋ ਦੁੱਧ ਦੰਦ ਕੈਟਾਗਰੀ ਦੇ ਵਿੱਚ ਮਿਲਕ ਟੀਥ ਉਮਰ ਦੇ ਵਿੱਚ ਸਵਾ ਪੰਜ ਨੰਬਰ ਖੁਰੀ ਇਹਦੇ ਪੱਚੀ ਮਹੀਨੇ ਉਮਰ ਦੇ ਵਿੱਚ ਲੱਗ ਰਹੀ ਆ। ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਪੈਰ ਪੂਰ ਇਹਦਾ ਕਿੰਨਾ ਜ਼ਿਆਦਾ ਭਾਰੀ ਬਣੂਗਾ ਤੇ ਬਰੀਕੀਆਂ ਦੇ ਵਿੱਚ ਬਹੁਤ ਜ਼ਿਆਦਾ ਆ। ਸ਼ੋਅ ਬਹੁਤ ਜ਼ਿਆਦਾ ਕਰਦਾ, ਰੰਗ ਬੜਾ ਪਿਆਰਾ, ਭੌਰੀਆਂ ਦਾ ਬਿਲਕੁਲ ਸਾਫ਼ ਆ।
ਤੇ ਬਲੱਡ ਲਾਈਨ ਬੜੀ ਚੰਗੀ ਆ। ਸੋ ਜਿਹੜੇ ਕੋਈ ਮੱਝੂਕੇ ਬਲੱਡ ਲਾਈਨ ਦਾ ਚੰਗਾ ਵਛੇਰਾ ਬਰੀਡਿੰਗ ਪਰਪਜ ਵਾਸਤੇ ਜਾਂ ਜਿਨ੍ਹਾਂ ਨੂੰ ਤੋਰੇ ਤੂਰੇ ਦਾ ਸ਼ੌਂਕ, ਆਪਾਂ ਨੂੰ ਪਤਾ ਵੀ ਇਹ ਜਿਹੜੀ ਬਲੱਡ ਲਾਈਨ ਆ ਜਿਆਦੇ ਤੋਰੇ ਵਾਸਤੇ ਬਹੁਤ ਚੰਗੀ ਮੰਨੀ ਗਈ ਆ। ਅੱਕਦੇ ਥੱਕਦੇ ਨਹੀਂ ਇਹ ਘੋੜੇ, ਬਹੁਤ ਦੂਰ ਤੱਕ ਲੰਮੀ ਵਾਟ ਚੱਲ ਜਾਂਦੇ ਆ। ਸੋ ਦੋਨੇ ਪਰਪਜ ਵਾਸਤੇ ਘੋੜਾ ਬਹੁਤ ਜ਼ਿਆਦਾ ਚੰਗਾ ਗਾ। ਲਾਈਨ ਚੰਗੀ ਹੋਣ ਕਰਕੇ ਅੱਗੇ ਘੋੜਾ ਸੂਗਾ ਵੀ ਚੰਗਾ, ਕੱਦ ਕਾਠ ਚੰਗਾ ਗਾ, ਲੈਂਥ ਲੁੰਥ ਸੋਹਣੀ ਆ, ਵਧੀਆ ਭਾਰੀ ਹੈਵੀ ਜੁੱਸੇ ਦਾ ਘੋੜਾ ਬਣ ਕੇ ਇਹਨੇ ਤਿਆਰ ਹੋਣਾ। ਤੇ ਫੌਜੀ ਦਾ ਪੋਤਾ ਇਹ, ਬਾਰਨਹਾੜੇ ਪਿੰਡ ਬਾਈ ਸੋਨੂ ਦੇ ਕੋਲੇ ਆ ਘੋੜਾ, ਉਹਦਾ ਬੱਚਾ ਗਾ। ਸੋ ਕਾਲ ਕਰ ਲਿਓ ਬਾਈ ਸੋਹਣ ਨੂੰ, ਜਿਹਨੇ ਮੱਝੂਕੇ ਬਲੱਡ ਲਾਈਨ ਦਾ ਚੰਗਾ ਵਛੇਰਾ ਖਰੀਦਣਾ ਹੋਇਆ। ਘੋੜਾ ਬਣ ਕੇ ਤਿਆਰ ਹੋਇਆ ਖੜਾ, ਉਮਰ ਹਾਲੇ ਇਹਦੀ ਪੱਚੀ ਮਹੀਨੇ ਆ ਦੋਸਤੋ।